ਮੇਰੇ ਸਾਹਬ ਨੇ ਤੇ ਰਜੀ ਦੇ ਸਾਹਬ ਨੇ ਇੱਕ ਓਪਰਚੁਨਿਟੀ ਦਿੱਤੀ ਹੈ ਜਿਹਾ ਕਿ ਮੈਂ ਇਸ ਕਾਮਨ ਤੱਤੀ ਦੇ ਉੱਤੇ ਪਾਵਰ ਆਪਣਾ ਪੀਐਜੀ ਦਾ ਸਫਰ ਸ਼ੁਰੂ ਕਰਾਂ ਇਹ ਮੇਰੇ ਲਈ ਬਹੁਤ ਹੀ ਇੱਕ ਦਾ ਹੈ ਰੱਬ ਵੱਲੋਂ ਦਿੱਤੀ ਇੱਕ ਦਾ ਹੈ ਤੇ ਮੈਂ ਕੋਸ਼ਿਸ਼ ਕਰਾਂਗਾ ਕਿ ਅਸੀਂ ਸੰਦੇਈ ਨਾਲ ਆਪਣੇ ਫਰਜ਼ਾਂ ਨੂੰ ਨਿਭਾ ਸਕਾਂ ऑर्डर एरिया तो है ड्रोन ने कवटाई किस तरीके ना उसने भी काम दिन डाला किस तरह के जो प्रोजेक्ट चल रहे एंटी ड्रोन सिस्टम भी चल रहा है किस तरीके आप बहुत ज्यादा जरूरत आ रही है मेरी टीम मेरे आसपास बैठी है जो पहले एसएसपी साहब ने बड़ा अच्छा काम कर रहे हैं वो मेरे पहले जी भी कोई रंगवेती कोई ਉਹਦੇ ਕੋਈ ਵਾਅਦਾ ਕਰਾਂਗੇ ਜਾਂ ਕੋਈ ਉਸ ਨੂੰ ਹੋਰ ਬਿਹਤਰ ਕਰਾਂਗੇ ਉਸ ਸਮੇਂ ਸਮੇਂ ਸਿਰ ਤੁਹਾਡੇ ਨਾਲ ਅਸੀਂ ਸ਼ੇਅਰ ਕਰਦੇ ਰਾਵਾਂਗੇ ਬਟ ਜੋ ਮੇਰੇ ਇਸ ਤੋਂ ਕੱਲਾ ਜਿਹੜੇ ਅਫਸਰ ਨੇ ਬਹੁਤ ਅੱਛਾ ਕੰਮ ਕਰਕੇ ਗਏ ਜੀ ਅਸੀਂ ਕੋਸ਼ਿਸ਼ ਕਰਾਂਗਾ ਕਿ ਉਹ ਵੀ ਅੱਛਾ ਕੰਮ ਕਰਾ ਦੇ। ਉਹ ਰੈਡੀ ਜਿਹੜੇ ਸਾਰੇ ਨੌਜਵਾਨ ਆ ਉਹ ਜ਼ਿਆਦਾਤਰ ਡੋਮ ਦੀਆਂ ਜਿਹੜੀਆਂ ਮੋਟੀ ਕਰਕੇ ਗੋਰਾ ਗੁਰੂਆ ਪੀਰਾਂ ਦੀ ਧਰਤੀ ਹੈ ਮੈਂ ਤਾਂ ਨੌਜਵਾਨਾਂ ਨੂੰ ਅਪੀਲ ਕਰਾਂਗਾ ਕਿ ਇਹ ਸਾਰਾ ਜਿਹੜਾ ਅਸੀਂ ਵਿਦੇਸ਼ ਉਹਦੀ ਜਿਹੜਾ ਅਸੀਂ ਕੰਮ ਕਰ ਰਹੇ ਹਾਂ ਅਸੀਂ ਇਹਦੀ ਮਸ਼ੀਨੂ ਦਲਦਲ ਦੇ ਵਿੱਚ ਫਸ ਰਹੇ ਹਾਂ ਅਸੀਂ ਉਸ ਤੋਂ ਨਿਕਲੀ ਬੇਸਟਰੀਮ ਤੇ ਚਾਹੀਏ ਦੇਸ਼ ਦੀ ਚੜ੍ਹਦੇ ਵਿੱਚ ਅਸੀਂ ਆਪਾਂ ਵੱਲ ਚੜ ਕੇ ਆਪਣਾ ਹਿੱਸਾ ਪਾਈਏ ਅਸੀਂ ਆਰਮੀ ਵਿੱਚ ਜਾਈਏ ਫੋਰਸਿਸ ਜੁਆਇਨ ਕਰੀਏ ਆਪਣਾ ਕਿੱਤਾ ਸਿੱਖੀਏ ਆਪਣੇ ਆਪ ਨੂੰ ਮਿਲਤਰ ਹੋਈਏ ਮੈਂ ਤਾਂ ਸਾਰਿਆਂ ਨੂੰ ਨੌਜਵਾਨਾਂ ਨੂੰ ਇਹ ਜੀ ਤੁਸੀਂ ਗੈਂਗਸਟਰ ਜਿੰਨੇ ਵੀ ਬਾਰੰਬਾਰੀ ਨੇ ਗੈਂਗਸਟਰ ਕੰਮ ਲੈਂਦੇ ਨੇ ਕੈਕਸਨ ਦੇ ਉੱਤੇ ਕਾਫੀ ਜਿਹੜੀ ਥੱਲ ਪਈ ਪੰਜਾਬ ਦੇ ਵਿੱਚ ਤੁਸੀਂ ਬਹੁਤ ਵੱਡੇ ਲੈਵਲ ਤੇ ਉਸਤੇ ਕੰਮ ਕੀਤਾ ਇਸੇ ਅਗੇ ਥੋੜੀ ਜਿਹੀ ਪ੍ਰੋਬਲਮ ਸੀ ਜਿਹਨੇ ਸਮਝੇ ਪੁਲਿਸ ਕਰ ਨਹੀਂ ਕੀਆ ਮਤਲਬ ਸੈੱਟ ਸੌਲ ਕਰ ਰਹੇ ਸੀ ਸਾਹਿਬ ਬੈਠੇ ਨੇ ਪਟਾਲਾ ਹੋ ਜੀ ਨੇ ਅੰਮ੍ਰਿਤਸਰ ਰੂਰਲ ਦੇ ਵਿੱਚ ਸੈਕੂਲਰ ਪਾਲਿਸੀ ਦੇ ਗੈਂਗਸਟਰ ਦਾ ਕੰਮ ਕਰਦੇ ਵਾਸਤੇ ਉਸ ਲੈਵਲ ਤੇ ਕੋਈ ਬੱਲੇ ਕੋਰ ਦੇ ਉੱਤੇ ਜਾਂ ਸਪੈਸ਼ਲ ਇਨੀਸ਼ੀਏਟਿਵ ਕਿ ਲੋਕਾਂ ਨੂੰ ਅਮਨ ਸ਼ਾਂਤੀ ਜਿਹੜੀ ਹੈ ਅਮਨ ਜਾਗਰਣ ਲੋਕ ਲੈ ਸਕਣੋਂ ਗੈਂਗਸਟਰ ਦਾ ਦਬਦਬਾ ਜਿਹੜਾ ਘਟਾਇਆ

ਤਾਂ ਬਾਰਡਰ ਏਰੀਆ ਦੇ ਵਿੱਚ ਜਿੰਨਾਂ ਕੋਲ ਹੱਲੇ ਵੀ ਖੇਪਾ ਮੰਗਵਾਈ ਜਾ ਰੀਆਂ ਪਾਕਿਸਤਾਨ ਤੋਂ ਆ ਰੀਆਂ ਉਹਨਾਂ ਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ? ਚੇਤਾਵਨੀ ਤਾਂ ਪੰਜਾਬ ਪੁਲਿਸ ਦੇ ਸੈਕੰਡ ਟੂ ਮਨ ਪੰਜਾਬ ਪੁਲਿਸ ਨੇ ਬੜੇ ਚੱਲੇ ਜਿਹੜੇ ਹੈਗੇ ਆ ਪਹਿਲਾਂ ਵੀ ਆਪਣੇ ਦਿੱਤੇ ਹੈਗੇ ਨੇ ਇੰਨੇ ਔਕਾ ਸਮਾਂ ਦੇਖਿਆ ਐਂਡ ਪੰਜਾਬ ਪੁਲਿਸ ਹਮੇਸ਼ਾ ਉਧਰ ਕੇ ਆਈਏ ਜਿਹੜੀਆਂ ਖੇਪਾ ਆ ਰੀਆਂ ਸੀ ਇਹਨਾਂ ਤੇ ਇੱਕ ਇਹਨਾਂ ਨਾਲ ਰਲ ਮਿਲ ਕੇ ਜੋ ਵੀ ਬੀਐਸਐਫ ਜਿਹੜੀਆਂ ਦੂਜੀਆਂ ਏਜੰਸੀਆਂ ਆ ਕੁਫੀਆ ਏਜੰਸੀਆਂ ਨਾਲ ਮਰਨਿਟੀ ਜਿਹੀ ਰਣਨੀਤੀ ਬਣਾਵਾਂਗੇ ਅੰਦੇ ਸਮੇਂ ਦੇ ਵਿੱਚ ਅਸੀਂ ਤੁਹਾਨੂੰ ਅچھے ਰਿਜ਼ਲਟ ਦੇਵਾਂਗੇ ਇਹ ਅਸਰ ショਰ ਪਰਬਲਿਕ ਦੇ ਨਾਲ ਕਾਫੀ ਤੁਹਾਡਾ ਰਹਿ ਹਮੇਸ਼ਾ ਤੁਸੀਂ ਜਿੱਥੇ ਵੀ ਰਹੇ ਹੋ ਤੌਰ ਤੇ ਸਸਨੀ ਵੀ ਜਿੱਦ ਤੇ ਪਬਲਿਕ ਨੂੰ ਤੁਸੀਂ ਕਾਫੀ ਸਰਵਿਸ ਦਿੰਦੇ ਹੋ ਰੇਜ ਵੱਡੀ ਹੈ ਪਬਲਿਕ ਦੇ ਨਾਲ ਉਸੇ ਤਰ੍ਹਾਂ ਦੇ ਤਾਲ ਮਿਲ ਅਸੀਂ ਆਪ ਲੋਕਾਂ ਕੋਲੇ ਜਾਵਾਂਗੇ ਅਸੀਂ ਇੱਕ ਜਿਹੜੀ ਪੰਜਾਬ ਦੀ ਵੈਸੇ ਵੀ ਸਪਟਾ ਦੀ ਜਿਹੜੀ ਰੇਟ ਲੱਗੀ ਹੋਆ ਕਿਸੇ ਦਾ ਭਾਅ ਉਹ ਸਾਨੂੰ ਉਸ ਨਾਲ ਉਸਤੇ ਹੀ ਅਮਲ ਕਰਨਾ ਚਾਹੀਦਾ ਤੇ ਬਿਲਕੁਲ ਪਬਲਿਕ ਨੂੰ 24 ਘੰਟੇ 24x7 ਮੈਂ ਅਵੇਲੇਬਲ ਹਾਂ ਮੇਰੇ ਅਨੁਸਾਰ ਸੋ